ਸਿੰਘ ਜੀ, ਅੱਜ ਅਸੀਂ ਆਏ ਆ ਛੇਹਰਟਾ ਸਾਹਿਬ ਅੰਮ੍ਰਿਤਸਰ ਦੇ ਵਿੱਚ ਆਏ ਆ ਤੇ ਆ ਜਿਹੜਾ ਛੇਹਰਟਾ ਸਾਹਿਬ ਗੁਰਦੁਆਰਾ, ਮੇਨ ਗੁਰਦੁਆਰਾ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ, ਉਹਦੀ ਬੈਕ ਸਾਈਡ ਤੇ ਇੱਕ ਭੈਣ ਨੇ ਮੈਨੂੰ ਫੋਨ ਲਾਇਆ ਸੀਗਾ ਕਿ ਸਾਡੇ ਇਸ ਏਰੀਏ ਦੇ ਵਿੱਚ ਇੱਕ ਬਜ਼ੁਰਗ ਬਾਪੂ ਆ, ਸਰਦਾਰ ਜੀ ਨੇ, ਤੇ ਉਹ ਇੱਕ ਤਰਪਾਲ ਪਾ ਕੇ ਰਹਿ ਰਹੇ ਆ।
ਨਹੀਂ, ਘਰ ਤੇ ਤੁਸੀਂ ਮੈਂ ਘਲਾ ਨਹੀਂ ਨਾ ਸਕਦਾ ਤੁਹਾਨੂੰ, ਕੋਈ ਘਰ ਮੇਰਾ ਬੰਦ ਆ।
ਘਰ ਦੇ ਜੀ ਕਿੱਥੇ ਆ?
ਘਰ ਦੇ ਜੀ ਬਾਹਰ ਗਏ ਨੇ।
ਬਾਹਰ ਕਿੱਥੇ?
ਬਾਹਰ ਕਨੇਡਾ।
ਅੱਛਾ, ਕਨੇਡਾ। ਪਰਿਵਾਰ ਤੁਹਾਡਾ ਕਨੇਡਾ ਵਾ। ਉਹਨਾਂ ਨੂੰ ਤੁਹਾਡਾ ਪਤਾ ਕਿ ਤੁਸੀਂ ਇੱਥੇ ਆ ਜਾੜ ਬਈਆ ਬੰਨ ਚ ਰਹਿਣ ਦੇ ਜੀ ਸੜਕ ਦੇ ਉੱਤੇ?
ਹਾਂਜੀ, ਉਹਨਾਂ ਨੇ ਆਪਣੇ ਭਤੀਜੇ ਨੂੰ ਕਹਿ ਕੇ ਤੇ ਮੈਨੂੰ ਘਰੋਂ ਬਾਹਰ ਕਢਾਤਾ। ਬਾਊ, ਮੈਨੂੰ ਪਹਿਲਾਂ ਲੰਮੇ ਪਾ ਦੇ, ਮੇਰੇ ਕੋਲ ਖਲੋਤਾ ਨਹੀਂ ਜਾਂਦਾ।
ਅੱਛਾ, ਬਹਿ ਜਾਓ। ਤੇ ਲੱਕ ਨੂੰ ਕੀ ਗੱਲ ਹੋਈ ਆ?
ਲੱਕ ਪ੍ਰੋਬਲਮ ਇਹ ਆ ਵੀ ਇਹ ਦੋਵਾਂ ਚੀਜ਼ਾਂ ਦੇ ਨੇ ਮੈਨੂੰ ਕੁੱਟਿਆ ਬੜਾ ਉਹਨੇ।
ਤੇ ਨਹੀਂ, ਤੁਸੀਂ ਇਹਨਾਂ ਨੂੰ ਜਾਣਦੇ ਜਿਵੇਂ ਕਹਿੰਦੇ ਵੀ ਮੇਰਾ ਇੱਥੇ ਲਾਗੇ ਹੀ ਘਰ ਵਾ?
ਨਹੀਂ ਨਹੀਂ, ਮੈਂ ਨਹੀਂ, ਮੇਰੀ ਕੱਪੜੇ ਦੀ ਸ਼ਾਪ ਹੈਗੀ ਆ ਇੱਥੇ।
ਹੂੰ।
ਉਹ ਸਾਹਮਣੇ ਤੇ ਮੈਂ ਤੇ ਹੁਣ ਲੰਘਦਾ, ਮੈਂ ਤੇ ਅੱਜ ਹੀ ਦੇਖਿਆ ਜੀ ਇਹਨਾਂ ਨੂੰ।
ਅੱਛਾ ਜੀ, ਦੇਖਿਆ।
ਰਹਿੰਦਾ ਵਾ।
ਪਹਿਲਾਂ ਭੈਣ ਕਿੱਥੇ ਹੁੰਦੀ ਸੀ?
ਉਹ ਦੁਕਾਨ ਦੇ ਸਾਹਮਣੇ ਪਏ ਹੁੰਦੇ ਸੀ, ਉਹ ਦੁਕਾਨ ਦੇ ਸਾਹਮਣੇ। ਪਰਸੋਂ ਵੀ ਅਸੀਂ ਗੁਰਦੁਆਰਾ ਸਾਹਿਬ ਤੋਂ ਹੋ ਕੇ ਗਏ, ਪਰਸੋਂ ਵੀ ਇੱਥੇ ਪਏ ਸੀ ਉਹ ਸਾਹਮਣੇ ਦੁਕਾਨ, ਉੱਥੇ ਪੈਂਦੇ ਸੀਗੇ।
ਓਕੇ।
ਹਾਂਜੀ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਆਪਾਂ ਛੇਹਰਟਾ ਸਾਹਿਬ ਅੰਮ੍ਰਿਤਸਰ ਦੇ ਵਿੱਚ ਆਏ ਆ ਤੇ ਜਿਹੜੇ ਆ ਤੁਸੀਂ ਬਜ਼ੁਰਗ ਦੇਖ ਰਹੇ ਹੋ, ਇਹ ਬਜ਼ੁਰਗ ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਤਰਪਾਲ ਪਾ ਕੇ ਰਹਿ ਰਹੇ ਨੇ। ਆਓ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇਹ ਕੌਣ ਨੇ, ਕਿੱਥੋਂ ਆਏ ਨੇ ਤੇ ਇੱਥੇ ਇਸ ਹਾਲਾਤਾਂ ਦੇ ਵਿੱਚ ਕਿਉਂ ਰਹਿ ਰਹੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਊ, ਮੈਨੂੰ ਪਹਿਲਾਂ ਲੰਮੇ ਪਾ ਦੇ, ਮੇਰੇ ਕੋਲ ਖਲੋਤਾ ਨਹੀਂ ਜਾਂਦਾ।
ਅੱਛਾ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ, ਬਹਿ ਜਾਓ।
ਫੜੋ ਹਾਂ, ਆਹ ਉੱਥੇ ਪਾ ਲਓ।
ਹੂੰ, ਚੱਲ ਨਹੀਂ, ਬਹਿ ਲਓ, ਲੰਮੇ ਬਹਿ ਲੈਣ ਦਿਓ।
ਉਹਨਾਂ ਤੋਂ ਬੈਠਾ ਨਹੀਂ ਨਾ ਜਾਂਦਾ।
ਹੂੰ, ਅੱਛਾ।
ਹੂੰ। ਬਹਿ ਜਾਓ ਕੋਈ, ਆਰਾਮ ਨਾਲ ਬਹਿ ਜਾਓ।
ਤੇ ਭੈਣੇ, ਹੈਗੀ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਇਹਨਾਂ ਦੀ ਵੀ ਕਦੋਂ ਆ ਕੇ, ਕਦੋਂ ਤੋਂ ਇੱਥੇ ਆਏ?
ਆਪੇ ਹੀ ਦੱਸਣ ਦੇ, ਕਹਿੰਦੇ ਵੀ ਮੈਨੂੰ ਅੱਜ ਦਸ ਬਾਰਾਂ ਦਿਨ ਹੋ ਗਏ।
ਅੱਛਾ, ਵਿੱਚ ਦੇ ਲੋ, ਬੈਠਾ ਵੀ ਨਹੀਂ ਜਾਂਦਾ ਹਨਾ।
ਛੱਡ ਦੋ, ਛੱਡ ਦੋ।
ਆਰਾਮ ਨਾਲ ਬਹਿ ਜਾਓ। ਆਹ ਹੱਥ 'ਚ।
ਬਹਿ ਲੈਣ ਦਿਓ ਇਹਨੂੰ।
ਉਹਨਾਂ ਤੇ ਆ ਜਗ੍ਹਾ ਤੇ ਅ, ਸੱਟ ਵੱਜੀ ਆ।
ਅ, ਮੇਰਾ ਕੋਈ ਤਰਪਾਲ ਪਾ ਕੇ ਗਿਆ ਹਨਾ ਕੋਈ ਇਹਨਾਂ ਦੇ। ਬਾਪੂ ਜੀ, ਕੀ ਨਾਂ ਕੀ ਤੁਹਾਡਾ?
ਹਰਜੀਤ ਸਿੰਘ।
ਹਰਜੀਤ ਸਿੰਘ। ਕਿਹੜਾ ਪਿੰਡ ਵਾ?
ਇਹੋ ਹੀ ਹੈ ਜੀ।
ਆ ਛੇਹਰਟਾ ਸਾਹਿਬ ਹੀ?
ਛੇਹਰਟਾ ਸਾਹਿਬ ਹੀ ਇਹੋ ਜਗ੍ਹਾ ਜਿੱਥੇ ਮੈਂ ਬੈਠਾ, ਇੱਥੇ ਰਹਿੰਦਾ।
ਨਹੀਂ, ਘਰ ਕਿ ਕਿਹੜਾ ਘਰ ਵਾ, ਦੱਸੋਗੇ?
ਇਹਦੇ ਲਾਗੇ ਲਾਗੇ ਹੀ ਘਰ ਹੈ। ਨਹੀਂ, ਘਰ ਤੇ ਤੁਸੀਂ ਮੈਂ ਘਲਾ ਨਹੀਂ ਨਾ ਸਕਦਾ ਤੁਹਾਨੂੰ, ਕੋਈ ਘਰ ਮੇਰਾ ਬੰਦ ਆ।
ਘਰ ਬੰਦ ਵਾ?
ਹਾਂਜੀ।
ਕੋਈ ਘਰੇ ਘਰ ਦੇ ਜੀ ਕਿੱਥੇ ਆ?
ਘਰ ਦੇ ਜੀ ਬਾਹਰ ਗਏ ਨੇ।
ਬਾਹਰ ਕਿੱਥੇ?
ਬਾਹਰ ਕਨੇਡਾ।
ਅੱਛਾ, ਕਨੇਡਾ। ਪਰਿਵਾਰ ਤੁਹਾਡਾ ਕਨੇਡਾ ਵਾ?
ਪਰਿਵਾਰ ਮੇਰਾ ਨਹੀਂ, ਮੇਰੇ ਮੇਰੇ ਭਰਾ ਭਰਜਾਈ ਗਏ ਵਾ।
ਅੱਛਾ, ਭਰਾ ਭਰਜਾਈ ਕਨੇਡਾ ਤੁਹਾਡੇ।
ਹਾਂਜੀ, ਮੈਂ ਇਕੱਲਾ ਹੀ ਹਾਂ।
ਤੇ ਉਹਨਾਂ ਨੂੰ ਤੁਹਾਡਾ ਪਤਾ ਵੀ ਤੁਸੀਂ ਇੱਥੇ ਰਹਿਣ ਡਏ ਜੇ?
ਹਾਂ।
ਉਹਨਾਂ ਨੂੰ ਤੁਹਾਡਾ ਪਤਾ ਕਿ ਤੁਸੀਂ ਇੱਥੇ ਆ ਜਾੜ ਬਈਆ ਬੰਨ ਚ ਰਹਿਣ ਡਏ ਜੇ ਸੜਕ ਦੇ ਉੱਤੇ?
ਹਾਂਜੀ, ਕਿਉਂਕਿ ਮੇਰੀ ਉਹਨਾਂ ਨਾਲ ਲੜਾਈ ਹੋ ਪਈ।
ਅੱਛਾ।
ਬਸ ਇਸੇ ਗੱਲ ਤੋਂ ਹੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਹੋ ਗਏ ਪੰਦਰਾਂ ਕੁ ਦਿਨ ਹੋ ਗਏ।
ਤੇ ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਘਰੇ।
ਘਰੇ ਕੋਈ ਪਰਿਵਾਰਕ ਮੈਂਬਰ ਤੇ ਹੋਊਗਾ ਤੁਹਾਡਾ ਹੁਣ?
ਨਾ, ਕੁਛ ਵੀ ਨਹੀਂ ਹੋਣਾ।
ਕੋਈ ਮੰਨ ਕੇ ਚਲੋ।
ਉਹ ਮੈਨੂੰ ਪਤਾ ਗੱਲ ਕੀ, ਮੈਨੂੰ ਉਹ ਛੱਡ ਕੇ ਗਿਆ ਸੀ
ਛੱਡ ਕੇ ਕਿੱਥੇ ਗਏ?
ਘਰੇ।
ਅੱਛਾ।
ਘਰ ਛੱਡ ਕੇ ਗਿਆ ਸੀ ਤੇ ਬਸ ਮੇਰੀ ਮਾੜੀ ਜਿਹੀ ਉਹਨਾਂ ਦੇ ਨਾਲ ਕੋਈ ਅਣਬਣ ਹੋ ਗਈ।
ਹੂੰ।
ਉਹਨਾਂ ਨੇ ਮੈਨੂੰ ਕਿਹਾ ਵੀ ਤੂੰ, ਉਹਨਾਂ ਨੇ ਆਪਣੇ ਭਤੀਜੇ ਨੂੰ ਕਹਿ ਕੇ ਤੇ ਮੈਨੂੰ ਘਰੋਂ ਬਾਹਰ ਕਢਾਤਾ।
ਭਤੀਜੇ ਨੂੰ ਕਹਿ ਕੇ ਕਿੰਨਾ, ਤੁਹਾਡੀ ਭਰਜਾਈ ਨੇ ਕਿ ਤੁਹਾਡੇ ਭਰਾ ਨੇ?
ਨਹੀਂ, ਪ- ਭਰਜਾਈ ਨੇ, ਭਰਾ ਦਾ ਇਹਦੇ ਵਿੱਚ ਕੋਈ ਮਤਲਬ ਹੀ ਨਹੀਂ ਹੈਗਾ।
ਤੇ ਨਹੀਂ ਤੁਹਾਡਾ ਆਪਣਾ ਘਰ ਪਰ ਆਪਣੀ ਜਗ੍ਹਾ ਨਹੀਂ ਹੈਗੀ, ਆਪਣਾ ਥਾਂ ਨਹੀਂ ਹੈਗਾ?
ਨਾ, ਮੇਰਾ ਮੇਰਾ ਕੋਈ ਸਥਾਨ ਨਹੀਂ ਹੈਗਾ ਬਸ।
ਤੇ ਹੋਰ ਪਰਿਵਾਰ ਮੈਂਬਰ ਚ ਕੋਈ ਦੂਜਾ ਭਰਾ, ਕੋਈ ਭੈਣ, ਕੋਈ ਹੋਰ? ਤੇ ਇੱਥੇ ਕੌਣ ਛੱਡ ਕੇ ਗਿਆ ਤੁਹਾਨੂੰ ਫਿਰ?
ਇੱਥੇ ਮੈਂ ਆਪੇ ਆ ਗਿਆ ਰੇਡ ਰੋਡ ਕੇ।
ਅੱਛਾ। ਤੇ ਲੱਕ ਨੂੰ ਕੀ ਗੱਲ ਹੋਈ ਆ?
ਲੱਕ ਪ੍ਰੋਬਲਮ ਇਹ ਆ ਵੀ ਇਹ ਦੋਵਾਂ ਚੀਜ਼ਾਂ ਦੇ ਨੇ ਮੈਨੂੰ ਕੁੱਟਿਆ ਬੜਾ ਉਹਨੇ।
ਭਰਾ ਨੇ?
ਭਰਾ ਨੇ ਨਹੀਂ, ਉਹ ਭਰਜਾਈ ਦੇ ਭਤੀਜੇ ਨੇ।
ਹੂੰ। ਤੇ ਪਤਾਈ ਭਰਜਾਈ ਦੇ ਭਤੀਜੇ ਨੇ ਕੁੱਟਿਆ। ਕਿਹੜੀ ਜਗ੍ਹਾ ਤੋਂ ਪਤਾ
ਝੰਜੋਟੀ ਤੋਂ।
ਹੈ?
ਝੰਜੋਟੀ ਤੋਂ।
ਝੰਜੋਟੀ ਪਿੰਡ ਆ ਆ ਹੈਗਾ ਰਾਜਾ ਸਾਂਸੀ ਲਾਗੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕੀ ਨਾਂ ਕੀ ਉਹਦਾ ਜਿਹਨੇ ਕੁੱਟਿਆ?
ਜਸਕਰਨ ਸਿੰਘ।
ਜਸਕਰਨ ਸਿੰਘ ਝੰਜੋਟੀ ਦਾ।
ਹਾਂਜੀ।
ਕੰਮ ਕੀ ਕਰਦਾ ਉਹ?
ਪੀਏਪੀ ਦੇ ਵਿੱਚ।
ਪੀਏਪੀ ਦੇ ਵਿੱਚ। ਕੁੱਟਣ ਦਾ ਕਾਰਨ ਕੋਈ ਦੱਸਿਆ ਹੋਊਗਾ ਉਹਨੇ?
ਕੁੱਟਣ ਦਾ ਕਾਰਨ ਇਹ ਵੀ ਮੈਂ ਸ਼ਰਾਬ ਪੀ ਕੇ ਉਹਨਾਂ ਨੂੰ ਗਾਲਾਂ ਕੱਢੀਆਂ।
ਤੇ ਗਲਤੀ ਫਿਰ ਬਾਬੇ ਤੇਰੀ।
ਹਾਂਜੀ, ਗਲਤੀ ਇਹ ਹੀ ਮੇਰੀ ਵੀ ਉਹਨਾਂ ਨਾਲ ਮੇਰੀ ਕੋਈ ਅਣਬਣ ਹੋ ਗਈ ਤੇ ਮੈਂ ਉਹਨਾਂ ਨੂੰ ਗਾਲਾਂ ਗੂਲਾਂ ਚਾਰ ਕੱਢਤੀਆਂ।
ਹੂੰ ਹੂੰ ਹੂੰ
ਉਹਨਾਂ ਨੇ ਆਪਣੇ ਭਤੀਜੇ ਨੂੰ ਪੈ ਕਹਿ ਕੇ ਵੀ ਜਾ ਇਹਨੂੰ ਜਾ ਕੇ ਕੁੱਟ ਕੁੱਟ।
ਤੇ ਫਿਰ ਗਲਤੀ ਆ ਬਾਬੇ ਤੁਹਾਡੀ। ਤੇ ਆ ਫਿਰ ਆ ਬਿਸਤਰੇ ਕੌਣ ਦੇ ਗਿਆ?
ਇਹ ਬਿਸਤਰਾ ਬਿਸਤਰਾ ਸਭ ਮੈਨੂੰ ਇਸ ਤਰ੍ਹਾਂ ਦੇ ਗਿਆ ਕੋਈ ਨਾ ਕੋਈ।
ਅੱਛਾ। ਵਾਹਿਗੁਰੂ। ਇੱਥੇ ਹੈਗਾ ਕੋਈ ਲਾਗੇ ਬੰਨੇ ਵਾਲਾ ਹੈਗਾ ਕੋਈ ਵੀਰ ਭਰਾ? ਆਹ ਵੀਰ, ਵੀਰੇ ਪਰ ਜਾਣਦੇ ਤੁਸੀਂ ਇਹਨਾਂ ਨੂੰ?
ਨਹੀਂ, ਮੈਂ ਤੇ ਨਹੀਂ ਇਹਨਾਂ ਨੂੰ ਜਾਣਦਾ, ਮੇਰੀ ਸ਼ੋਪ ਹੈਗੀ ਆ ਉਹ ਸਾਹਮਣੇ।
ਅੱਛਾ ਜੀ।
ਹਾਂਜੀ, ਕੱਪੜੇ ਦੀ।
ਤੇ ਕਿੰਨੇ ਕੁ ਦਿਨਾਂ ਤੋਂ ਬਜ਼ੁਰਗ ਇੱਥੇ?
ਪਤਾ ਨਹੀਂ ਜੀ, ਮੈਂ ਤੇ ਆਪ ਹੁਣ ਦੇਖੇ ਤਦੇ ਮੈਂ ਵਾਪਸ ਹੋ ਜਾਣਾ ਕਿ ਸ਼ਾਇਦ ਹੁਣੇ ਮੈਂ ਕਿਉਂਕਿ ਮੈਂ ਰੋਜ਼ ਲੰਘਦਾ, ਵੈਸੇ ਅੱਜ ਹੀ ਆ।
ਓਕੇ, ਆ ਦਿਖਾ ਦਿਓ ਉਹਨਾਂ ਨੂੰ।
ਗੁਰਦੁਆਰਾ ਸਾਹਿਬ ਤੋਂ ਜਾਣ ਵਾਲੀ ਸੰਗਤ ਨੇ ਕਾਫੀ ਦਿਨਾਂ ਤੋਂ ਵੇਖਿਆ।
ਤੇ ਨਹੀਂ ਤ- ਤੁਸੀਂ ਇਹਨਾਂ ਨੂੰ ਜਾਣਦੇ ਜਿਵੇਂ ਕਹਿੰਦੇ ਵੀ ਮੇਰਾ ਇੱਥੇ ਲਾਗੇ ਹੀ ਘਰ ਵਾ?
ਨਹੀਂ ਨਹੀਂ, ਮੈਂ ਨਹੀਂ, ਮੇਰੀ ਕੱਪੜੇ ਦੀ ਸ਼ੋਪ ਹੈਗੀ ਆ ਇੱਥੇ ਉਹ ਸਾਹਮਣੇ, ਤੇ ਮੈਂ ਤੇ ਹੁਣ ਲੰਘਦਾ, ਮੈਂ ਤੇ ਅੱਜ ਹੀ ਦੇਖਿਆ ਜੀ ਇਹਨਾਂ ਨੂੰ।
ਹੂੰ। ਅੱਛਾ ਜੀ, ਦੇਖਿਆ।
ਹਾਂਜੀ ਹਾਂਜੀ।
ਪਹਿਲਾਂ ਉੱਧਰ ਹੁੰਦੇ ਸੀ, ਉਹ ਦੁਕਾਨਾਂ ਦੇ ਸਾਹਮਣੇ ਪੈਂਦੇ ਸੀ।
ਅੱਛਾ, ਉਹਨਾਂ ਸਾਹਮਣੇ, ਹਾਂਜੀ, ਨਹੀਂ ਇੱਥੇ ਤੇ ਮੈਂ ਅੱਜ ਹੀ ਦੇਖਿਆ ਕਿ ਪੂਰਾ
ਹਾਂ ਹਾਂਜੀ, ਉਹ ਦੁਕਾਨ ਹੈ ਨਾ, ਹਾਂਜੀ, ਅੱਜ ਹੀ
ਹੂੰ।
ਡੇਲੀ ਆਣਾ ਜਾਣਾ ਲੱਗਾ ਰਹਿੰਦਾ ਵਾ।
ਇੱਧਰ ਅੱਜ ਹੀ ਆਏ ਆ। ਹਾਂਜੀ, ਉੱਥੇ ਪਏ ਹੁੰਦੇ ਉਹ ਦੁਕਾਨ ਦੇ ਸਾਹਮਣੇ ਪਏ ਹੁੰਦੇ ਸੀ, ਉਹ ਦੁਕਾਨ ਦੇ ਸਾਹਮਣੇ।
ਪਹਿਲਾਂ ਭੈਣ ਕਿੱਥੇ ਹੁੰਦੀ ਸੀ?
ਪਰਸੋਂ ਵੀ ਅਸੀਂ ਗੁਰਦੁਆਰਾ ਸਾਹਿਬ ਤੋਂ ਹੋ ਕੇ ਗਏ, ਪਰਸੋਂ ਵੀ ਇੱਥੇ ਪਏ ਸੀ, ਉਹ ਸਾਹਮਣੇ ਦੁਕਾਨ ਉੱਥੇ ਪੈਂਦੇ ਸੀਗੇ।
ਓਕੇ।
ਹਾਂਜੀ।
ਸਿੰਘ ਜੀ, ਅੱਜ ਅਸੀਂ ਆਏ ਆ ਛੇਹਰਟਾ ਸਾਹਿਬ ਅੰਮ੍ਰਿਤਸਰ ਦੇ ਵਿੱਚ ਆਏ ਆ ਤੇ ਆ ਜਿਹੜਾ ਛੇਹਰਟਾ ਸਾਹਿਬ ਗੁਰਦੁਆਰਾ, ਮੇਨ ਗੁਰਦੁਆਰਾ ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ, ਉਹਦੀ ਬੈਕ ਸਾਈਡ ਤੇ ਇੱਕ ਭੈਣ ਨੇ ਮੈਨੂੰ ਫੋਨ ਲਾਇਆ ਸੀਗਾ ਕਿ ਸਾਡੇ ਇਸ ਏਰੀਏ ਦੇ ਵਿੱਚ ਇੱਕ ਬਜ਼ੁਰਗ ਬਾਪੂ ਆ, ਸਰਦਾਰ ਜੀ ਨੇ, ਤੇ ਉਹ ਇੱਕ ਤਰਪਾਲ ਪਾ ਕੇ ਰਹਿ ਰਹੇ ਆ। ਤੁਹਾਨੂੰ ਪਤਾ ਕਿ ਹੁਣ ਅ, ਨਵੰਬਰ ਦਾ ਮਹੀਨਾ ਵਾ, ਠੰਡ ਅ, ਆਉਣ ਡਈ ਆ, ਤੇ ਤੁਸੀਂ ਦੇਖ ਸਕਦੇ ਕਿ ਮੇਰੇ ਨਾਲ ਹੀ ਟਰਾਂਸਫਾਰਮ ਵੀ ਆ ਇੱਕ।
ਤੇ ਉੱਤੋਂ ਦੀ ਤਾਰਾਂ ਲੰਘਦੀਆਂ ਪਈਆਂ ਵਾ ਤੇ ਬਜ਼ੁਰਗ ਥੱਲੇ ਬਾਪੂ ਜੀ ਲੰਮੇ ਪਏ ਆ। ਤੁਹਾਨੂੰ ਪਤਾ ਵਾ ਕਿ ਜਿਹੜੀਆਂ ਤਾਰਾਂ ਵਾ ਕਿਸੇ ਵੇਲੇ ਵੀ ਕੋਈ ਮਿਸਹੈਪਨ ਹੋ ਸਕਦੀ ਆ, ਪਰ ਬਜ਼ੁਰਗ ਆਪਣਾ ਸਾਰਾ ਐਡਰੈਸ ਦੱਸ ਰਹੇ ਆ। ਹੁਣ ਮੈਨੂੰ ਇਹ ਨਹੀਂ ਪਤਾ ਕਿ ਬਜ਼ੁਰਗਾਂ ਦਾ ਜਿਹੜਾ ਇਹਨਾਂ ਨੇ ਐਡਰੈਸ ਦੱਸਿਆ ਵਾ ਉਹ ਪ੍ਰੋਪਰ ਪੂਰਾ ਸਹੀ ਆ ਕਿ ਜਾਂ ਆ, ਮਤਲਬ ਕਿ ਗ- ਮਤਲਬ ਕਿ ਗਲਤ ਦੱਸ ਰਹੇ ਆ। ਜੇਕਰ ਕੋਈ ਵੀਰ
ਸਾਡੇ ਸਾਹਮਣੇ ਜਾਮੂ ਵਾਲਾ ਘਰ ਆ ਮੇਰਾ।
ਕਿਹੜਾ?
ਸਾਹਮਣੇ ਜਾਮੂ ਵਾਲਾ ਘਰ ਹੈ।
ਲੋਕ ਲੱਗਾ?
ਹਾਂਜੀ, ਲੋਕ ਲੱਗਾ।
ਹੂੰ। ਨਹੀਂ ਬਾਬਾ, ਫਿਰ ਸ਼ਰਾਬ ਪੀ ਕੇ ਜੋ ਭਰਾ ਭਰਜਾਈ ਨੂੰ ਗਾਲਾਂ ਕੱਢੀਆਂ, ਫਿਰ ਗਲਤੀ ਤੇ ਤੇਰੀ ਖੁਦ ਦੀ ਗਲਤੀ ਆ।
ਮੈਂ ਮੰਨਣ ਡਿਆ ਗਲਤੀ।
ਤੇ ਮੈਰਿਜ ਹੋਈ ਤੁਹਾਡੀ, ਵਿਆਹ ਹੋਇਆ ਤੁਹਾਡਾ?
ਨਾ ਨਾ, ਮੇਰਾ ਕੋਈ ਮੈਂ ਭੈਣ ਹੈਗੀ ਇੱਕ, ਉਹ ਵੀ ਬਾਹਰ ਆ।
ਭੈਣਾਂ ਹੈਗੀਆਂ? ਅੱਛਾ, ਉਹ ਵੀ ਬਾਹਰ ਆ, ਉਹ ਕਿੱਥੇ ਆ?
ਉਹ ਵੀ ਕਨੇਡਾ ਨੇ।
ਭਰਾ ਦਾ ਕੋਈ ਨੰਬਰ ਹੈਗਾ ਤੁਹਾਡੇ ਤੋਂ?
ਨਹੀਂ ਨਹੀਂ।
ਨਹੀਂ, ਕੋਈ ਨਾ ਕੋਈ ਨੰਬਰ ਨੰਬਰ ਤੇ ਹੋਊਗਾ, ਫੋਨ ਫੋਨ ਨੰਬਰ ਕੋਈ।
ਨਹੀਂ ਨਹੀਂ।
ਹੂੰ ਨਾਂ ਕੀ ਹੈ ਭਰਾ ਦਾ?
ਹਰਦੀਪ ਸਿੰਘ।
ਹਰਦੀਪ ਸਿੰਘ, ਠੀਕ ਹੈ ਜੀ। ਇਹ ਤਾਂ ਛੇਹਰਟੇ ਦੇ ਵਿੱਚ ਤੁਹਾਡਾ ਕਿਹੜਾ ਸਾਹਮਣਾ ਘਰ ਕਿਹੜਾ ਦੱਸਿਆ ਤੁਸੀਂ?
ਉਹ ਸਾਹਮਣੇ ਗਲੀ ਵਿੱਚ।
ਸਾਹਮਣੇ ਗਲੀ ਦੇ ਵਿੱਚ। ਇਹ ਕਿਹੜੀ ਗਲੀ ਵੱਜਦੀ ਆ?
ਭੁੱਲਰ ਵਾਲੀ ਗਲੀ।
ਭੁੱਲਰ ਵਾਲੀ ਗਲੀ।
ਹਾਂਜੀ।
ਠੀਕ, ਘਰ ਦਾ ਨੰਬਰ ਕਿੰਨਾ?
ਯਾਰ ਸਾਹਮਣੇ ਘਰ ਆ, ਹੁਣ ਮੈਨੂੰ ਨੰਬਰ ਨੂੰ
ਬਾਬਾ ਪਤਾ ਕੀ ਆ, ਹੁਣ ਮੈਨੂੰ ਹਨੇਰਾ ਹੋਇਆ ਵਾ, ਮੈਨੂੰ ਪਤਾ ਨਹੀਂ ਸਾਹਮਣਾ ਕਿਹੜਾ ਘਰ ਵਾ।
ਤੁਸੀਂ ਮੇਰੇ ਕੋਲ ਇੱਕ ਕਾਹਦੇ ਵਾਸਤੇ ਇੰਟਰਵਿਊ ਲੈਣ ਦੇ?
ਠੀਕ ਆ, ਮੈਂ ਇਸ ਕਰਕੇ ਤੇਰੇ ਕੋਲ ਇਨਕੁਆਇਰੀ ਕਰ ਰਿਹਾ ਵਾਂ ਕਿ ਮੈਨੂੰ ਪੂਰਾ ਸਮਝ ਲੱਗ ਜੇ ਸੰਗਤ ਤੋਂ ਕਿ ਵਾਕਿਆ ਜੋ ਤੁਸੀਂ ਦੱਸ ਰਹੇ ਹੋ ਸੱਚ ਵਾ, ਕਿਤੇ ਦਿਮਾਗੀ ਡਿਸਟਰਬ ਤਾਂ ਨਹੀਂ ਹੈਗੇ ਤੁਸੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੈਗੀ ਕੋਈ।
ਨਹੀਂ ਨਹੀਂ, ਦਿਮਾਗ
ਕਿਉਂਕਿ ਬਾਬਾ ਜੇ ਮੰਨ ਲੈ ਕੇ ਚੱਲ ਵੀ ਤੂੰ ਸ਼ਰਾਬ ਪੀਂਦਾ ਸੀ, ਤੇਰੇ ਪਰਿਵਾਰ ਨੇ ਤੈਨੂੰ ਬਾਹਰ ਕੱਢ ਦਿੱਤਾ ਵਾ, ਅੱਜ ਕੱਲ੍ਹ ਸੌ ਮਤਲਬ ਕਿ ਗੁਰਦੁਆਰਾ ਹੈਗਾ ਵਾ, ਘਰ ਬਾਹਰ ਹੈਗਾ ਵਾ, ਤੇਰੀ ਆਹ ਹਾਲਾਤ ਨਹੀਂ ਸੀ ਹੋਣੇ। ਕੁਝ ਨਾ ਕੁਝ ਤੇ ਹੋ ਸਕਦਾ ਨਾ ਵੀ ਗੜਬੜੀ ਹੋਵੇ। ਮੈਨੂੰ ਇਸ ਕਰਕੇ ਮੈਂ ਆਪਣੀ ਸੰਤੁਸ਼ਟੀ ਕਰਨ ਡਿਆ ਵਾਂ, ਤਾਂ ਮੈਂ ਪਤਾ ਕਰਨ ਡਿਆ ਸੀਗਾ।
ਠੀਕ ਹੈ।
ਚਲਾ ਚੱਲੀਏ ਫਿਰ ਮੇਰੇ ਨਾਲ ਚੱਲੋ,
ਕਿੱਥੇ ਜਾਣਾ ਹੈ?
ਖੜਾਂਗੇ ਕਿਤੇ। ਠੀਕ ਆ, ਕੋਈ ਹੈਗਾ ਕੋਈ ਕਾਗਜ਼ ਪੱਤਰ ਹੈਗਾ ਕੋਈ ਕੋਲ?
ਨਾ, ਕੁਛ ਨਹੀਂ ਹੈਗਾ, ਕੁਛ ਨਹੀਂ।
ਹੈਂ? ਕੋਈ ਜ਼ਰੂਰੀ ਵਸਤੂ, ਕੋਈ ਡਾਇਰੀ, ਕੋਈ ਕਾਪੀ, ਕੋਈ ਵੀ?
ਨਾ ਨਾ, ਮੇਰੇ ਹੱਥ ਜੇਬ 'ਚ ਕੱਖ ਵੀ ਨਹੀਂ ਹੈਗਾ।
ਹੂੰ ਹੁਣ ਇਹ ਨਹੀਂ ਸਮਝ ਆਉਂਦੀ ਕਿ ਬਾਪੂ ਸਹੀ ਆ ਕਿ ਜਾਂ ਡਿਸਟਰਬ ਆ।
ਨਹੀਂ, ਅੱਜ ਹੀ ਵੇਖਿਆ ਵੈਸੇ ਵੈਸੇ ਅਸੀਂ ਰੋਜ਼ ਬਾਹਰ ਹੀ ਜਾਂਦੇ, ਵੈਸੇ ਮੈਂ ਕਿਹਾ ਰੋਜ਼ ਲੰਘਦੇ।
ਹੂੰ
ਆ ਉਹ ਵੇਖੋ ਥੜਾ ਬਣਿਆ ਨਾ ਦੁਕਾਨਾਂ ਦੇ ਸਾਹਮਣੇ, ਆਹ ਵੇਖੋ, ਹਾਂਜੀ, ਇੱਥੇ ਸੌਂਦੇ ਆ।
ਅੱਛਾ, ਹਾਂਜੀ ਹਾਂਜੀ ਹਾਂਜੀ, ਅੱਛਾ ਠੀਕ ਹੈ ਠੀਕ ਹੈ। ਅੱਛਾ ਹਾਂ, ਅੱਛਾ ਠੀਕ ਹੈ ਠੀਕ ਹੈ ਠੀਕ ਓਕੇ
ਹਾਂਜੀ ਹਾਂਜੀ ਹਾਂਜੀ, ਜਿੱਥੇ ਬਾਈਕ,
ਅਸਲ 'ਚ ਨਾ
ਓਕੇ ਓਕੇ ਓਕੇ, ਠੀਕ ਹੈ ਠੀਕ ਹੈ ਠੀਕ।
ਹਾਂਜੀ, ਉੱਥੇ ਦੇਖੋ ਤੁਸੀਂ ਕੱਪੜੇ ਪਏ ਹੋਣੇ ਇਹਨਾਂ ਦੇ।
ਮੈਂ ਵੀਰੇ
ਅੱਛਾ।
ਹਾਂਜੀ, ਮੈਂ ਉੱਥੇ ਵੇਖਿਆ ਇਹਨਾਂ ਨੂੰ।
ਵੈਸੇ ਤੇ ਮੈਂ ਆਉਂਦਾ ਨਾ ਪੂਰੀ ਇਨਕੁਆਇਰੀ ਕਰਕੇ, ਪਰ ਹੁਣ ਸੀਗਾ ਵੀ ਮੈਨੂੰ ਘੰਟਾ ਕੁ ਪਹਿਲਾਂ ਫੋਨ ਲਾਇਆ ਸੀ ਭੈਣ ਨੇ ਕਿਸੇ ਨੇ।
ਬਿਲਕੁਲ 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 ਬਿਲਕੁਲ।
ਠੀਕ ਹੈ ਜੀ, ਇਹ ਚਲੋ ਮੇਰੇ ਅ, ਜਾਣਕਾਰ ਹੈਗੀ ਸੀ, ਮੈਂ ਇਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਵੇਖਿਆ ਬਜ਼ੁਰਗ ਉੱਥੇ ਹੈਗੇ। ਉਹ ਭੈਣ ਦੱਸ ਕੇ ਮੈਨੂੰ ਚਲੇ ਗਈ ਸੀ ਕਿਉਂਕਿ ਉਹ ਕਹਿੰਦੀ ਹਨੇਰਾ ਜ਼ਿਆਦਾ ਹੋ ਗਿਆ, ਮੈਂ ਨਹੀਂ ਖਲੋ ਸਕਦੀ ਇੱਥੇ।
ਹਾਂਜੀ।
ਤੇ ਦੂਜੀ ਗੱਲ ਇਹ ਸੀ ਕਿ ਠੰਡ ਦਾ ਕਰਕੇ ਜਿਵੇਂ ਮੈਂ ਤਰਪਾਲ ਵੇਖੀ ਤੇ ਮੇਰਾ ਮੇਰੇ ਤੋਂ ਮਤਲਬ ਕਿ ਰਿਹਾ ਨਹੀਂ ਗਿਆ ਵੀ ਮੈਂ ਕਿਹਾ ਆਪੇ ਸਵੇਰੇ ਮੈਂ ਵੀਡੀਓ ਪਾ ਦੂੰਗਾ, ਇਹਦੇ ਬਾਰੇ ਪਤਾ ਲੱਗ ਜੂਗਾ।
ਤੇ ਠੰਡ 'ਚ ਕੰਬਦੇ ਪਏ ਆ ਨਾ। ਬਿਲਕੁਲ ਬਿਲਕੁਲ।
ਜੇ ਤੇ ਇਹਦਾ ਕੋਈ ਘਰ ਪਰਿਵਾਰ ਵਾਲਾ ਕੋਈ ਇਹਦਾ ਜ਼ਿੰਮੇਵਾਰ ਬੰਦਾ ਹੋਊਗਾ ਤੇ ਆਣ ਕੇ ਇਹਨਾਂ ਨੂੰ ਲੈ ਜੂ ਸਾਡੇ ਕੋਲੋਂ, ਨਹੀਂ ਹੋਊਗਾ ਤੇ ਫਿਰ ਆਪਾਂ ਤੇ ਹੈਗੇ ਹੀ ਆ।
ਠੀਕ ਹੈ।
ਤਾਂ ਨਹੀਂ ਤੇ ਮੈਂ ਐਮਸੀ ਨੂੰ ਜਾਂ ਇੱਥੇ ਤੁਹਾਡੇ ਮੁਹੱਲੇ ਦੇ ਪ੍ਰਧਾਨ ਨੂੰ ਇਨਕੁਆਇਰੀ ਕਰਕੇ ਤੇ ਫੇਰ ਲੈ ਕੇ ਜਾਣਾ ਹੁੰਨਾ। ਤੇ ਪਰ ਹੁਣ ਇਹਨਾਂ ਦਾ ਵਿਚਾਰੇ ਦਾ ਕੋਈ ਪਤਾ ਨਹੀਂ ਹੈਗਾ।
ਹਾਂਜੀ ਹਾਂਜੀ।
ਹੂੰ ਤੇ ਹੱਥ ਪਾਇਓ ਮੇਰੇ ਨਾਲ ਪੁੱਤ, ਆਈ ਮਾੜਿਆ, ਆ ਜਾ ਤੂੰ ਨਾਲ ਆ ਬਾਬਾ, ਚੱਲੀਏ ਆਪਾਂ। ਹੂੰ, ਉੱਠ।
ਚਲੋ ਇੱਥੇ ਠੰਡ ਹੈ ਤੇ ਥੋੜੀ।
ਹੂੰ, ਆਓ ਬਾਬੇ, ਇੱਥੇ ਠੰਡ ਹੈਗੀ ਆ।
ਪਰਨਾ ਬੰਦੇ ਮੈਨੂੰ ਸਿਰ ਤੇ।
ਹਾਂ, ਪਰਨਾ ਬੰਨ ਦਿੰਦੇ ਆ, ਪਰਨਾ ਬੰਨ ਦਿੰਦੇ ਆ।
ਮੈਂ ਬੰਦਾ ਉਹ ਪਰਨਾ ਮੈਂ ਬੰਦ ਬੰਦ ਨੂੰ ਬੰਦ ਨੂੰ
ਬਾਬਾ ਜੇ ਉਦਾਂ ਵੀ ਕੋਈ ਗੱਲਬਾਤ ਹੈਗੀ ਤੇ ਮੇਰਾ ਬਾਬਾ ਦੱਸ ਦੇ, ਤੇਰੇ ਬੱਚੇ ਆ, ਠੀਕ ਹੈ ਜੀ।
ਕੋਈ ਨਹੀਂ, ਕੋਈ ਐਡੀ ਪ੍ਰੋਬਲਮ ਨਹੀਂ।
ਲੈ ਮੈਂ ਬੰਦ ਛੱਡ ਦੇ।
ਜੋ ਤੁਸੀਂ ਦੱਸਿਆ ਉਸ ਪੂਰਾ ਸਹੀ ਆ।
ਹੂੰ ਮੈਂ ਜਦੋਂ ਮੰਨ ਗਿਆ ਵੀ ਮੈਂ ਗਲਤ ਹਾਂ।
ਵੀ ਗਲਤ ਹਾਂ। ਨਹੀਂ, ਉਹ ਨਹੀਂ ਮੈਂ ਗੱਲ, ਮੈਂ ਉਦਾਂ ਕਹਿੰਦਾ ਵੀ ਸੌ ਕੋਈ ਪ- ਘਰਾਂ ਦੀਆਂ ਦਿੱਕਤਾਂ ਹੁੰਦੀਆਂ, ਪਰੇਸ਼ਾਨੀਆਂ ਹੁੰਦੀਆਂ ਵਾ।
ਨਹੀਂ ਨਹੀਂ, ਕੋਈ ਹੋਰ ਪਰੇਸ਼ਾਨੀ ਕੋਈ ਨਹੀਂ।
ਹੂੰ ਉਹ ਵੀ ਭੈਣੇ ਜਿਹੜਾ ਬਜ਼ੁਰਗ ਅਹ, ਬਾਬਾ ਖੜਿਆ ਸੀ ਨਾ ਮੈਂ ਬੱਸ ਅੱਡਿਓਂ, ਉਹਦਾ ਵੀ ਮੈਨੂੰ ਇਨਫੋਰਮੇਸ਼ਨ ਇਹ ਆਈ ਕਿ ਮੋਗੇ ਹੀ ਸੀਗਾ ਕੋਈ ਸਮਾਂ ਪਹਿਲਾਂ ਉਹ।
ਹਾਂਜੀ ਹਾਂਜੀ। ਅੱਛਾ।
ਹਾਂ, ਮੋਗੇ ਬੱਸ ਅੱਡੇ 'ਚ ਹੀ ਸੀਗਾ ਉਹ ਬਾਬਾ, ਤੇ ਹਜੇ ਉਹਨਾਂ ਦੇ ਪੂਰੀ ਹੋਰ ਘਰ ਪਰਿਵਾਰ ਦਾ ਨਹੀਂ ਪਤਾ ਲੱਗਾ ਜੀ।
ਠੀਕ। ਅੱਛਾ ਅੱਛਾ, ਜਿਹੜਾ ਉਹ ਵਡਾਲੀ ਮੋੜ ਤੋਂ ਲੈ ਕੇ।
ਹਾਂਜੀ, ਵ- ਜਿਹੜਾ ਤੁਹਾਡੇ ਮਾਤਾ ਤੋਂ ਬਾਅਦ ਮੈਂ ਇੱਕ ਹੋਰ ਬਾਬ ਲੈ ਕੇ ਗਿਆ ਸੀ।
ਤਾਂ ਫੇਸ ਤਾਂ ਫੇਸ ਤਾਂ ਕਰੋ ਮਾੜਾ।
ਮਾੜਾ ਜਿਹਾ ਤਾਂ ਕਰਿਓ। ਇੱਕ ਤਾਂ ਨਹੀਂ ਹੁੰਦੀ।
ਅੱਛਾ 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 ਅੱਛਾ।
ਬਾਬਾ, ਸੱਟ ਕਿੱਦਾਂ ਲੱਗੀ ਸੀਗੀ?
ਮੈਂ ਤੈਨੂੰ ਦੱਸਿਆ ਵੀ ਉਹਨੇ ਮੈਨੂੰ ਨਾ ਕੁੱਟਿਆ ਬੜਾ।
ਇਹ ਕੁੱਟਣ ਦਾ ਕਰਕੇ ਹੀ?
ਹਾਂ।
ਕਮਾਲ ਹੋ ਗਈ ਬਾਬਾ। ਚੱਲ ਉਹਦਾ ਵੀ ਨੰਬਰ ਲੈਨੇ ਆ। ਉਹਦੇ ਪਿਓ ਦੇ ਨਾਂ ਦਾ ਪਤਾ ਮੁੰਡੇ ਦੇ ਦਾ?
ਹਾਂਜੀ।
ਕੀ ਨਾਂ ਉਹਦੇ ਪਿਓ ਦਾ?
ਮਹਿਲ ਸਿੰਘ।
ਅੱਛਾ, ਮਹਿਲ ਸਿੰਘ ਆ, ਝੰਜੋਟੀ ਪਿੰਡ ਆ, ਝੰਜੋਟੀ ਦੇ ਹੈਗੇ ਮੇਰੇ ਨਾਲ ਵੀਰ।
ਹਾਂਜੀ।
ਤੇ ਉਹਦਾ ਆਪਦਾ ਕੀ ਨਾਂ ਦੱਸਿਆ ਸੀ?
Jaswant Singh, P P A P ਦੇ।
Jaswant Singh, ਪੀਏਪੀ ਦੇ ਵਿੱਚ ਜੌਬ ਕਰਦਾ ਉਹ, ਹਨਾ? ਚਲੋ ਉਹਦਾ ਤੇ ਮੈਂ ਨੰਬਰ ਲੱਭ ਲੂੰਗਾ ਨਾ ਕਿਸੇ ਨਾ ਕਿਸੇ ਤੋਂ।